ਪੀ ਲਿਆ ਕੰਜਰ ਦੇ ਨੇ। ਮੈਂ ਬਥੇਰਾ ਕਹਿੰਦਾ ਹੁੰਦਾ ਸੀ, ਹੌਲੀ ਤੋਰ, ਹੌਲੀ ਤੋਰ, ਨਾਲੇ ਤਾਂ ਪੈਸੇ ਲੱਗਣਗੇ ਸਹੁਰੇ। ਆ ਮੋਬਾਈਲ ਦੇਖੀ ਜਾਂਦੀ ਐ, ਸ਼ਰਮ ਨਹੀਂ ਸੰਗ ਨਹੀਂ ਕੰਜਰ ਦੀ। ਓਏ ਹਾਂ ਸਹੁਰੀਏ, ਸਾਰਾ ਦਿਨ ਮੋਬਾਈਲ ਦੇਖੀ ਜਾਂਦੀ ਰਹਿੰਦੀ ਐ, ਮੁੰਡਾ ਤਾਂ ਹਸਪਤਾਲ 'ਚ ਪਿਆ ਕੰਜਰ ਦਿਓ।
ਨਹੀਂ ਬਾਪੂ, ਹੁਣੇ ਕੰਮ ਕਰਕੇ ਨਾ ਹੁਣੇ ਬੈਠੀ ਸੀਗੀ ਮੈਂ।
ਅੱਛਾ,
ਹਾਂ।
ਹੁਣੇ ਕੰਮ ਕਰਨ ਲੱਗੀ ਐ, ਮੋਬਾਈਲ ਦਾ ਮੁੰਡਾ ਤਾਂ ਰੱਖਣਗੇ 2-3 ਦਿਨ ਦੇ ਹਜੇ।
ਅੱਛਾ, ਕੀ ਕਹਿੰਦੇ ਬਾਪੂ?
ਉਹ ਕਹਿੰਦੇ ਸੱਟ ਵਾਹਵਾ ਸਿਰ 'ਚ ਉਹਦੇ।
ਅੱਛਾ, ਉਹ ਕਿਹੜਾ ਕਿਸੇ ਦੀ ਮੰਨਦਾ ਤੇ ਉਹਨੂੰ ਕਿੰਨਾ ਤਾਂ ਕਹਿੰਦੇ ਸੀ ਭਾਈ ਹੌਲੀ ਚਲਾ ਲਿਆ ਕਰ।
ਹੋਰ ਓਏ ਕਿਸੇ ਦੀ ਮੰਨਦੇ ਨਹੀਂ, ਹੁਣ ਸਾਡੇ ਵਰਗਿਆਂ ਦੀ ਵੀ ਨਹੀਂ ਮੰਨਨੀ। ਉਹ ਮੈਂ ਪਿੰਡ ਚੋਂ ਲਾਂਭੇ ਆਉਂਦੇ ਸੀ, ਹੌਲੀ ਨੀ ਤੋਰਦਾ ਮੁੰਡਾ, ਹੌਲੀ ਨੀ ਤੋਰਦਾ।
ਉਹੀ ਤਾਂ ਗੱਲ ਆ ਬਾਪੂ ਹੁਣ।
ਹੋਰ ਆਏ ਜਾਂਦਾ ਸੀ ਓਏ ਰੱਖਣਗੇ ਸਹੁਰੀਏ।
ਤੇ ਹੁਣ ਫਿਰ ਕਈ ਦਿਨ ਰੱਖਣਗੇ ਬਾਪੂ? ਅੱਛਾ।
ਕੋਈ ਕੰਮ ਕਾਰ ਕਰ ਲਿਆ ਕਰ ਤੂੰ ਸ਼ੇਰਾ।
ਬਾਪੂ ਕੰਮ ਕੀ ਕਰਾਂ, ਮੇਰਾ ਤਾਂ ਮਨ ਹੀ ਨਹੀਂ ਲੱਗਦਾ ਹੈਗਾ, ਜਿੰਨਾ ਚਿਰ ਉਹ ਘਰੇ ਨਹੀਂ ਨਾ ਆਉਂਦਾ ਉਹਨਾਂ ਚਿਰ ਕਿੱਥੇ ਮਨ ਕਿੱਥੇ ਲੱਗੂਗਾ।
ਮਨ ਕਿੱਥੋਂ ਲੱਗੂਗਾ, ਬਥੇਰਾ ਪਿੱਟਦਾ ਰਿਹਾ ਮੈਂ ਸਹੁਰੇ, ਤੁਸੀਂ ਹੌਲੀ ਜਾਓ ਹੌਲੀ ਜਾਓ, ਉਹੀ ਗੱਲ।
ਹੁਣ ਸਾਰਾ ਦਿਨ ਸੁਰਤੀ ਤੋਂ ਉੱਚ ਰਹਿੰਦੀ ਹੈਗੀ।
ਸੁਰਤੀ ਦਾ ਰਹੂਗੀ। ਚੱਲ ਪਾਣੀ ਪੂਣੀ ਲਿਆ ਕੇ ਦੇ ਸ਼ੇਰਾ।
ਪਾਣੀ ਮੈਂ ਲਿਆ ਨਹੀਂ ਬਾਪੂ।
ਉਹੀ ਗੱਲ ਹੋ ਗਈ ਕੰਜਰ ਦਿਆਂ ਨੇ ਨਾ ਹਜੇ ਜਵਾਕ ਜੱਲਾ ਹੋਇਆ ਸੀ, ਐ ਨਹੀਂ ਪਤਾ ਕਦੋਂ ਠੀਕ ਹੋਊਗਾ ਕੰਜਰ ਦਾ। ਸਾਰਾ ਦਿਨ ਮੋਬਾਈਲ ਤੇ ਲੱਗੀ ਰਹਿੰਦੀ ਐ, ਚੰਗੇ ਕਾਂਟੇ ਪਾ ਲੈਂਦੀ ਐ। ਹੈਂ, ਇਹਨਾਂ ਨੂੰ ਕੌਣ ਸਮਝਾਵੇ ਕਹਿ ਲਿਆ। ਉਹੀ ਤਾਂ ਗੱਲ ਹੈ ਕੰਜਰ ਦਿਆ, ਮੁੰਡਾ ਹਸਪਤਾਲ 'ਚ ਪਿਆ, ਮੋਬਾਈਲ ਰੀਲਾਂ ਜਿਹੀਆਂ ਦੇਖੀ ਜਾਂਦੀ ਹੈ ਸਾਰਾ ਦਿਨ ਕੰਜਰ ਦੀ। ਹੈਂ, ਕਰਦੇ ਆ ਗੱਲਬਾਤ, ਹੋਰ ਕੀ ਕਰੀਏ ਕੰਜਰ ਦਾ। ਇਹ ਤੋਂ ਤਾਂ ਹੁੰਦਾ ਨਹੀਂ ਮੁੰਡੇ ਤੋਂ ਕੁਛ, ਮੈਨੂੰ ਕਰਨਾ ਪਊਗਾ।
ਆ ਲੈ ਬਾਪੂ।
ਓਏ ਲਿਆ ਸਹੁਰੀਏ।
ਕੀ ਬਾਪੂ? ਬਾਪੂ ਇਹ ਕੀ ਕਰਦਾ?
ਓਏ ਪਾਣੀ ਪੀਣਾ।
ਪਾਣੀ ਪੀਣ ਵਾਲੇ ਚੱਜ ਹੈ ਨਹੀਂ ਬਾਪੂ ਤੇਰੇ।
ਓਏ ਚੱਜ ਕਿਉਂ ਨੀ ਊਈਂ ਤੂੰ ਤਾਂ ਉਹ ਕਰੀ ਜਾਨੀ ਐ ਸਾਰਾ ਦਿਨ ਬੋਲੀ ਜਾਨੀ ਜਾਨੀ ਐ।
ਪਤੀ ਆ ਬਾਪੂ ਮੈਨੂੰ ਤੇਰਾ, ਜਿਵੇਂ ਤੂੰ ਉਹ ਕਰਦਾ ਨਾ, ਪਤੀ ਹੈ ਤੇਰਾ।
ਓਏ ਮੈਨੂੰ ਕੀ ਕਰਾਂ ਹੁਣ, ਮੈਨੂੰ ਮਰਦੇ ਨੂੰ ਅੱਕ ਚੱਬਣਾ ਪਊਗਾ।
ਤੂੰ ਕੀ ਚੱਬੇਂਗਾ, ਤੂੰ ਤਾਂ ਮੇਰੇ ਪਿਓ ਵਰਗਾ।
ਓਏ ਹੁਣ ਮੇਰੇ ਮੁੰਡੇ ਦਾ ਤਾਂ ਉਮਰ ਕੀ ਦੇਖਣੀ ਐ।
ਆਪਦੀ ਉਮਰ ਦੇਖ ਲੈ ਪਹਿਲਾਂ। ਜੇ ਉਹ ਹਸਪਤਾਲ ਚ ਪਿਆ ਨਾ, ਇਹ ਨਹੀਂ ਹੈਗਾ ਵੀ ਫਿਰ ਤੂੰ ਉਹ ਕਰ ਲੇਗਾ।
ਉਹ ਮੇਰੀ ਗੱਲ ਕਰ ਸੁਣਾ, ਕੋਈ ਜਵਾਕ ਜੱਲਾ ਹੋ ਜਾਊਗਾ।
ਕੋਈ ਜਵਾਕ ਹੋ ਜਾਊਗਾ, ਜਵਾਕ ਨੂੰ ਕਿਹੜਾ ਮੇਰੇ ਚ ਕੋਈ ਕਮੀ ਆ।
ਓਏ ਤੇਰੇ 'ਚ ਨੀ, ਮੇਰੇ ਮੁੰਡੇ 'ਚ ਤਾਂ ਕਮੀ ਹੈਗੀ ਐ।
ਕਮੀ ਬਾਪੂ ਕਿਸੇ ਚ ਨਹੀਂ ਹੈਗੀ, ਠੀਕ ਆ, ਕੋਈ ਹੋ ਜਾਊਗਾ ਜਵਾਕ ਵੀ ਕਰ ਲਾਂਗੇ।
ਹੁਣ ਓਏ ਮੰਨ ਲੈ ਮੇਰੀ ਗੱਲ।
ਐ ਜੀ ਕੋਈ ਗੱਲ ਨਹੀਂ ਬਾਪੂ, ਤੂੰ ਤਾਂ ਮੇਰੇ ਪਿਓ ਵਰਗਾ ਹੈ ਬਸ।
ਓਏ ਐ ਨਾ ਕਰਿਆ ਕਰ, ਮੰਨ ਲੈ ਮੇਰੀ।
ਮਾੜੀ ਮੋਟੀ ਨਾ ਸ਼ਰਮ ਕਰ ਲੈ ਬਾਪੂ, ਤੇਰੇ ਦਾੜੀ 'ਚ ਚਿੱਟੇ ਧੌਲੇ ਆਏ ਪਏ ਨੇ, ਮਾੜੀ ਮੋਟੀ ਤੂੰ ਸ਼ਰਮ ਕਰ।
ਓਏ ਸ਼ਰਮ ਕਾਹਦੀ ਐ ਕੰਜਰ ਦਿਓ, ਸ਼ਰਮ ਆ ਗਈ ਮੇਰੀ।
ਮੈਂ ਤਾਂ ਤੇਰੀ ਧੀਆਂ ਵਰਗੀ ਆ।
ਓਏ ਧੀਆਂ ਵਰਗੀ ਤਾਂ ਹੈਗੀ ਆ, ਕੋਈ ਨਿਉ
ਤੂੰ ਹੁਣ ਉਹਦਾ ਫਾਇਦਾ ਚੱਕੇਂਗਾ ਵੀ ਜੋ ਹਸਪਤਾਲ 'ਚ ਪਿਆ ਗਾ ਤਾਂ ਤੂੰ ਉਹ ਕਰੇਂਗਾ।
ਓਏ ਨਿਉ ਜੜ ਰਹਿ ਜੂ ਕਲੰਨੋ, ਕਿਉਂ ਮਰਮਾਉਣੀ ਐ? ਕੱਲੀਆਂ ਰੀਲਾਂ ਦੇਖ ਕੇ ਰੇ ਚਿੱਤ ਪਰਚਾ ਲੈਣੀ ਐ।
ਕੱਲੀਆਂ ਰੀਲਾਂ ਨਹੀਂ ਕੁਛ ਦਿੰਦੀਆਂ।
ਚੱਲ ਠੀਕ ਹੈ ਬਾਪੂ, ਮੈਂ ਚਾਹ ਬਣਾਉਣੀ ਹੈ ਤਾਂ ਚਾਹ ਪੀ ਲਈ।
ਓਏ ਬਣਾ ਲੈ ਚਾਹ।
ਚਾਹ ਉਹਨਾਂ ਨੂੰ ਲੈ ਕੇ ਤਾਂ ਜਾਣੀ?
ਉੱਥੇ ਕੁਛ ਨਹੀਂ ਲੈ ਕੇ ਜਾਣਾ, ਉੱਥੇ ਕੁੜੀ ਲਿਆਉਂਦੀ ਐ ਚਾਹ ਪਾਣੀ।
ਅੱਛਾ, ਫਿਰ ਦੀਦੀ ਨੂੰ ਕਹਿ ਦਿੰਦਾ ਘਰੇ ਆ ਜਾਂਦੀ, ਉਹ ਵੀ ਨੀ ਘਰੇ ਆਈ ਹੈਗੀ।
ਕੁੜੀ ਓਏ ਆ ਜੂ, ਮੈਂ ਹੈਗਾ ਤਾਂ ਹੈਗਾ।
ਨਾ ਬੇਬੇ ਆਈ ਹੈਗੀ ਵੀ ਕੋਈ ਨਾ ਨੂੰ ਜਾਂ ਰੋਟੀ ਕੱਪੜੇ ਕੁੱਪੜੇ ਬਦਲ ਜਾਂਦੀ।
ਓਏ ਕੋਈ ਨਹੀਂ, ਮੈਂ ਕਰਦਾ ਗੱਲ ਉਹਨਾਂ ਨਾਲ, ਕੀ ਬਣੂਗਾ, ਪੈਸੇ ਟਕੇ ਦਾ ਵੀ ਹੱਲ ਕਰਨਾ ਪਊ।
ਚੱਲ ਕੋਈ ਨਾ, ਤੂੰ ਮੈਂ ਚਾਹ ਬਣਾ ਕੇ ਲਿਆਉਣੀ ਆ।
ਤੂੰ ਚਾਹ ਚੂ ਬਣਾ ਲੈ।
ਸਾਰਾ ਦਿਨ ਵਿਹਲੇ ਨੂੰ ਕੋਈ ਕੰਮ ਨਹੀਂ ਹੈਗਾ ਤੈਨੂੰ ਤਾਂ।
ਐ ਰਾਹ ਕਦੋਂ ਦੇਊਗੀ ਇਹ, ਧੱਕੇ ਨਾਲ ਹੀ ਫੜਨੀ ਪਊਗੀ। ਮੁੰਡੇ ਤੋਂ ਤਾਂ ਕੰਜਰ ਦੇ ਨੂੰ 6 ਮਹੀਨੇ ਹੋ ਗਏ ਵਿਆਹੇ ਨੂੰ, ਕੁਛ ਵੀ ਨਹੀਂ ਹੋਇਆ। ਅੱਜ ਨੂੰ ਤਾਂ ਕੰਜਰ ਦੀ ਤੇ ਹੋ ਜਾਂਦਾ ਮਾੜਾ ਮੋਟਾ ਹੋਣਾ ਹੁੰਦਾ, ਪਹਿਲੇ ਨੂੰ ਕਰਨਾ ਪਊ ਠੂ ਠੱਪੇ ਦਾ। ਹੈਂ, ਮੈਂ ਜਾਨਾ ਉਹਦੇ ਕੋਲੇ ਹੁਣ, ਐ ਕਿਵੇਂ ਲੋਟ ਆਊਂਗਾ? ਪਹਿਲਿਆ ਨਹੀਂ ਕਰਨਾ, ਕੰਜਰਦਿਆਂ ਨੂੰ ਸਮਝ ਨਹੀਂ ਆਉਂਦੀ। ਓਏ ਬਣੀ ਨਹੀਂ ਸ਼ੇਰਾ ਚਾਹ?
ਚਾਹ ਬਣੀ ਪਈ ਆ ਬਾਪੂ, ਅੰਦਰ ਬਹਿ ਜਾ, ਅੰਦਰ ਲਿਆ ਦਿੰਦੀ ਆ।
ਇੱਥੇ ਆ ਜੀ ਲੈ ਕੇ ਚਾਹ।
ਕੋਈ ਆ।
ਮੈਂ ਉਰੇ ਬਹਿਣਾ 10 ਮਿੰਟ ਪੱਖੇ ਥੱਲੇ।
ਸਾਰਾ ਦਿਨ ਵਿਹਲੇ ਨੂੰ ਚਾਹ ਦੇਈ ਜਾਓ, ਕਦੇ ਉੱਧਰ ਕਦੇ ਉੱਧਰ, ਕਦੇ ਚਾਹ ਬਣਾ ਦਿੰਦੇ ਹੈਗੇ। ਸਾਰਾ ਦਿਨ ਵਿਹਲਾ ਰਹਿੰਦਾ। ਆ ਲੈ ਫੜ ਚਾਹ ਡੱਫ ਲੈ, ਪੀ ਲੈ।
ਓਏ ਡੱਫ ਗਈ ਲੈ, ਐ ਕਾਹਤੋਂ ਬੋਲੀ ਜਾਨੀ ਐ?
ਕੋਈ ਬਾਪੂ ਕੰਮ ਧੰਦਾ ਵੀ ਕਰ ਲਿਆ ਕਰ, ਸਾਰਾ ਦਿਨ ਵਿਹਲਾ ਰਹਿਣਾ ਹੈਗਾ।
ਬਹਿ ਜਾ, ਪਿਆਰ ਨਾਲ ਬੋਲਿਆ ਕਰ ਮੈਨੂੰ ਹੁਣ।
ਪਿਆਰ ਨਾਲ ਤੈਨੂੰ ਕੀ ਬੋਲਾਂ, ਵਿਹਲੇ ਨੂੰ ਹੋਰ ਕੋਈ ਕੰਮ ਨਹੀਂ ਤੈਨੂੰ।
ਵਿਹਲੇ ਨੂੰ ਕੀ ਐ?
ਸਾਰਾ ਦਿਨ ਤਾਂ ਤਾਸ਼ ਕੁੱਟਦਾ ਰਹਿਣਾ ਹੈਗਾ।
ਓਏ ਤਾਸ਼ ਵੀ ਖੇਡਣਾ ਆਉਂਦਾ, ਇੰਨੇ ਨਾਲ ਚਿੱਤ ਪਰਜਾਇਆ ਜਾਂਦਾ ਹੈ।
ਉਹਦੇ ਕੱਲੇ ਦੇ ਸਿਰ ਤੇ ਸਾਰਾ ਕੰਮ ਛੱਡ ਰੱਖਿਆ ਤੈਨੇ।
ਹੁਣ ਤਾਂ ਤਾਸ਼ ਤਾਸ਼ ਵੀ ਨਹੀਂ ਚੰਗਾ ਲੱਗਦਾ, ਮੁੰਡਾ ਤਾਂ ਹਸਪਤਾਲ 'ਚ ਪਿਆ ਕੰਜਰ ਦਾ।
ਉਹ ਤੇਰੀ ਵਜ੍ਹਾ ਨਾਲ ਪਿਆ, ਜੇ ਤੂੰ ਕੰਮ ਕਰਦਾ ਨਾ ਹੁੰਦਾ ਫਿਰ ਕਾਹਨੂੰ ਹੁੰਦਾ।
ਮੇਰੀ ਵਜ੍ਹਾ ਨਾਲ? ਮੈਂ ਤਾਂ ਕੰਮ ਕਰਨ ਨੂੰ,
ਸਾਰੇ ਕਬੀਲਦਾਰ ਤਾਂ ਉਹਦੇ ਸਿਰ ਤੇ ਛੱਡ ਰੱਖੇ ਤੁਸੀਂ ਨੇ।
ਓਏ ਮੈਂ ਤਾਂ ਕੰਮ ਕਰਨ ਨੂੰ ਤਿਆਰ ਆ, ਤੂੰ ਹੀ ਨਹੀਂ ਕਰਵਾਉਂਦੀ ਕੰਮ।
ਬਸ ਰਹਿਣ ਦੇ ਬਾਪੂ,
ਹੁਣ
ਜਾਂ ਤੂੰ ਕੰਮ ਚਾਹ ਪੀ ਲਿਆ, ਕੰਮ ਧੰਦਾ ਕਰ ਲਓ, ਡੰਗਰਾਂ ਨੂੰ ਕੱਖ ਕੰਡਾ ਪਾ ਦੇ ਨਾਲੇ।
ਤੂੰ ਮੈਨੂੰ ਹੱਥ ਲਾਉਣ ਦਿੰਨੀ ਆ ਕੰਮਾਂ ਦੇ? ਪਹਿਲੀ ਕਹਿ ਦਿੰਦੀ ਆਪੇ ਕਰ ਲੂ। ਜੇ ਅੱਜ ਮੈਂ,
ਤੇ ਜਦੋਂ ਉਹਦਾ ਬਾਪੂ ਹੈਗਾ ਤੇ ਉਦੋਂ ਉਹ ਤੂੰ ਕਰ ਲੈਂਦਾ, ਤੇ ਹੁਣ ਤੂੰ ਕੰਮ ਕਰ ਲਿਆ ਕਰ, ਡੰਗਰਾਂ ਨੂੰ ਕੱਖ ਕੰਡਾ ਪਾ ਦੇ।
ਓਏ ਮੇਰੀ ਗੱਲ ਸੁਣ, ਜੇ ਮੈਂ ਕੰਮ ਕਰਿਆ ਹੁੰਦਾ ਅੱਜ ਨੂੰ ਤਾਂ ਕੁਛ ਨਾ ਕੁਛ ਹੋ ਜਾਂਦਾ। ਹੁਣ ਜਿਹੜਾ ਕਰਜ਼ਾ ਸਿਰ ਚੜਿਆ ਪਿਆਗਾ।
ਤੇਰੀ ਵਜ੍ਹਾ ਨਾਲ ਹੀ ਚੜਿਆ, ਤੇਰੀ ਵਜ੍ਹਾ ਨਾਲ ਚੜਿਆ।
ਓਏ ਮੈਨੂੰ ਤਾਂ ਤੁਸੀਂ ਕੰਜਰ ਦੇ ਉਹੀ ਕਹਿੰਦੇ ਰਹਿੰਦੇ ਹੋ, ਤੇਰੀ ਵਜ੍ਹਾ ਨਾਲ ਚੜਿਆ, ਤੇਰੀ ਵਜ੍ਹਾ ਨਾਲ ਚੜਿਆ ਹੈਗਾ।
ਤੂੰ ਐਂ ਦੱਸ ਬਾਪੂ, ਪੈਸਿਆਂ ਦਾ ਹੱਲ ਹੁੱਲ ਕਿੱਥੋਂ ਕਰਿਆ?
ਪੈਸਿਆਂ ਦਾ ਹੁਣ ਤੂੰ ਕਹੀ ਤਾਂ ਜਾਂਦੀ ਆ, ਕਹਿੰਦੀ ਹੱਲ ਹੁਣ ਮੈਨੂੰ ਕਰਨਾ ਪਊਗਾ ਪੈਸਿਆਂ ਦਾ। ਹੁਣ ਜਾਂ ਵਿਆਜ ਤੇ ਫੜਨੇ ਪੈਣਗੇ ਕਿਸੇ ਤੋਂ, ਪੈਰੀ ਹੱਥ ਲਾਉਣੇ ਪੈਣਗੇ।
ਐਂ ਕਰੋ, ਟੂਮਾਂ ਜੇ ਪਈ ਨੇ ਫਿਰ ਉਹ ਧਰੇ ਉਸ ਪੈਸੇ ਲੈ ਜਾਈਂ ਫਿਰ।
ਟੂਮਾਂ ਤਾਂ ਹੁਣ ਤੈਨੂੰ ਧਰਨੀਆਂ ਹੀ ਪੈਣਗੀਆਂ, ਕੁਛ ਮੈਂ ਕਰ ਲੂੰ ਉਹਦੇ ਕੋਲ।
ਫਿਰ ਹੁਣ ਉਹਦਾ ਤਾਂ ਇਲਾਜ ਕਰਾਉਣਾ ਪਊਗਾ ਨਾ।
ਇਲਾਜ ਤਾਂ ਕਰਾਉਣਾ ਹੀ ਪਊਗਾ ਹੁਣ, ਉੱਥੇ ਤਾਂ ਨਹੀਂ ਹਸਪਤਾਲ 'ਚ ਪਿਆ ਰਹੂ।
ਉਹ ਤਾਂ ਠੀਕ ਆ।
ਮੈਂ ਤੈਨੂੰ ਬਥੇਰਾ ਕਹਿੰਦਾ ਸੀ ਤੂੰ ਇਹਨੂੰ ਨਾ ਬਾਹਲਾ ਲੈ ਕੇ ਜਾਇਆ ਕਰ, ਨਾ ਬਾਹਲਾ ਲੈ ਕੇ ਜਾਇਆ।
ਮੈਂ ਕਿੱਥੇ ਲੈ ਕੇ ਜਾਨੀ ਆਂ, ਆਪ ਤਾਂ ਸਾਰਾ ਦਿਨ ਫਿਰਦਾ ਰਹਿੰਦਾ ਸੀ, ਮੇਰਾ ਤਾਂ ਬਾਹਰ ਨਹੀਂ ਹੈਗਾ।
ਤੂੰ ਵੀ ਰੋਜ਼ ਹੀ ਲਈ ਫਿਰਦੀ, ਕਦੇ ਕਿਤੇ ਕਦੇ ਕਿਤੇ।
ਹੁਣ ਫਿਰ ਕੰਮ ਤਾਂ ਜਾਣੇ ਆ, ਸੌ ਬਾਜ਼ਾਰ ਚ ਕੰਮ ਚੀਜ਼ ਲੈ ਕੇ ਆਉਣੀ ਹੁੰਦੀ ਬੰਦੀ ਆ, ਫਿਰ ਉਹ ਤਾਂ ਲੈ ਕੇ ਆਉਣੀ ਆ।
ਮੈਨੂੰ ਲੈ ਜਾ ਕਰਦੀ ਨਾ ਤਾਂ ਸੱਟ ਮਰਵਾਤੀ, ਮੈਂ ਤੇਰੀ ਚੁੰਡੀ ਵੱਢਦਾ ਸੀ।
ਤੈਨੂੰ ਮੋਟਰਸਾਈਕਲ ਤਾਂ ਚਲਾਉਣਾ ਨਹੀਂ ਆਉਂਦਾ।
ਓਏ ਬੰਬੂ ਕਾਟ ਤਾਂ ਮੈਂ ਸਿੱਖ ਲਾਂਦਾ।
ਸਾਈਕਲ ਤਾਂ ਤੈਨੂੰ ਚਲਾਉਣਾ ਨਹੀਂ ਆਉਂਦਾ, ਮੋਟਰਸਾਈਕਲ ਸਿੱਖ ਲੈਂਦਾ ਤੂੰ।
ਓਏ ਬੱਸ ਤੇ ਵਗ ਜਾ ਕਰਦੇ ਸੱਜਰੀਏ, ਬੱਸ ਕਿਹੜਾ।
ਤੇਰੇ ਨਾਲ ਜਾਂਦੀ ਮੈਂ ਸੋਹਣੀ ਲੱਗਦੀ।
ਓਏ ਮੈਂ ਕਿਹੜਾ ਤੇਰੀ ਚੁੰਡੀਆਂ ਵੱਢਦਾ ਸੀ? ਤੂੰ ਮਗਰ ਬਹਿ ਜਾ ਕਰਦੀ, ਮੈਂ ਪਿੱਛੇ ਬਹਿ ਜਾ ਕਰਦਾ।
ਚੱਲ ਤੂੰ ਡੰਗਰਾਂ ਨੂੰ ਕੱਖ ਕੰਡਾ ਪਾ ਦੇ, ਉਹ ਭੁੱਖੇ ਖੜੇ ਨੇ ਡੰਗਰ।
ਕੱਖ ਤਾਂ ਮੈਂ ਪਾ ਦਾਂ।
ਪਾ ਦੋ ਆਪਦੇ, ਮੈਥੋਂ ਨਹੀਂ ਪੈਂਦੇ ਹੈਗੇ, ਸੋਡਾ ਸਿਰ ਤਾਂ ਰੋਜ਼ ਦਾ ਹੁੰਦਾ ਮੈਥੋਂ।
ਓਏ ਕੱਖ ਤਾਂ ਪਾ ਦਨੇ ਆ, ਕੱਖ ਨੂੰ ਦੁੱਧ ਬਾਹਲਾ ਦਿੰਦੀਆਂ ਕੰਜਰ ਦੀਆਂ, ਥਣ ਤਾਂ ਮਾੜੇ ਮਾੜੇ ਐ।
ਸਾਰੇ ਮੇਰੇ ਤੇ ਛੱਡ ਰੱਖਿਆ, ਮੈਂ ਵਿਹਲੀ ਨੌਕਰ ਲੱਗੀ ਤੁਹਾਡੇ ਕੰਮ ਕਰਨ ਨੂੰ।
ਓਏ ਥਣ ਮਾੜੇ ਮਾੜੇ ਐ, ਦੁੱਧ ਤਾਂ ਮਾੜਾ ਮਾੜਾ ਦਿੰਦੀ ਐ। ਊਈਂ ਕਰੀ ਜਾਨੀ ਐ ਤੂੰ ਤਾਂ ਘਰੋਂ ਕੱਢਣ ਨਾਲ।
ਕੋਈ ਬੁੜੀ ਆ, ਬੁੜੀ ਨੀ ਕੋਈ ਹੱਥ ਕੰਮ ਨੂੰ ਲਾਉਂਦੀ ਹੱਥ, ਸਾਰਾ ਦਿਨ ਵਿਹਲੀ ਰਹਿੰਦੀ ਆ।
ਓਏ ਮੈਂ ਤਾਂ ਕਿਤੇ ਕਿਤੇ ਨਾ ਫਿਰਦਾ ਕੰਮ ਕਰਨ ਨੂੰ, ਤੁਸੀਂ ਮੈਨੂੰ ਹੱਥ ਹੀ ਨਹੀਂ ਲਾਉਣ ਦਿੱਤਾ। ਹੁਣ ਮੌਕਾ ਆਇਆ, ਹੁਣ ਤੁਸੀਂ ਕਰ ਨਹੀਂ ਦਿੰਦੇ। ਨਾਲੇ ਮੁੰਡੇ ਦੇ ਸੱਟ ਵੱਜ ਗਈ, ਨਾਲੇ ਕੋਈ ਪੱਲੇ ਨਾ ਪਿਆ।
ਤੂੰ ਕੰਮ ਕਰ ਲੈਂਦਾ ਫਿਰ ਉਹਦੇ ਸੱਟ ਨਹੀਂ ਵੱਜਣੀ ਸੀ।
ਓਏ ਹੁਣ ਮੈਨੂੰ ਕਰਨਾ ਪਊ, ਗਲ ਪਿਆ ਢੋਲ ਵਜਾਉਣਾ ਹੀ ਪਊ ਸੱਜਰੀਏ।
ਜਾ ਵਗ ਜਾ ਬਾਪੂ, ਦਿਮਾਗ ਨਾ ਖਾ।
ਚੱਲ ਮੈਂ ਕਰਦਾ, ਦੇਖਦਾ, ਤੂੰ ਇੱਥੇ ਪੈ ਜਾ 2 ਮਿੰਟ, ਤੂੰ ਹੀ ਸਿੱਧੀ ਕਰ ਲੈ। ਕੰਜਰ ਦਿਆ ਫੈਲਿਆ ਹੋਰ ਹੀ ਕੰਮ ਵੀ ਲਿਆ, ਨਹੀਂ ਤਾਂ ਮੁੰਡੇ ਦੇ ਸੱਟਾਂ ਮਰਵਾ ਦੀਆਂ। ਓਏ ਹੁਣ ਮੈਨੂੰ ਕਰਨਾ ਪਊ ਇਹਦਾ ਕੋਈ ਠੂਹ ਠੱਪ ਜੇ ਕਰਵਾਊਗੀ।
ਸਾਰਾ ਦਿਨ ਵਿਹਲਾ ਫਿਰੀ ਜਾਂਦਾ ਰਹਿੰਦਾ, ਹੋਰ ਕੋਈ ਕੰਮ ਹੀ ਨਹੀਂ ਹੈਗਾ ਵਿਹਲੇ ਨੂੰ।
ਤੂੰ ਤੈਨੂੰ ਰਾਹ ਨਹੀਂ ਦੇਣਾ। ਚੱਲ ਦੇਖਦੇ ਆ ਕਿਵੇਂ ਕੁਛ ਕਰੂਗੀ। ਦਾ ਤਾਂ ਲਾਉਣਾ ਪਊਗਾ, ਫੇਰ ਹੀ ਇਹਦੇ ਜਵਾਕ ਜੱਲਾ ਹੋਊਗਾ, ਇਹ ਤਾਂ ਹੋਣਾ ਨਹੀਂ ਕਹਿ ਲਿਆ ਉਹ ਤੋਂ। ਮੁੰਡਾ ਤਾਂ ਖਤਮ ਹੈ ਕੰਜਰ ਦਾ।
ਦੇਖਾਂ ਕੀ ਕਰਦਾ।
ਚੱਲ ਕੰਜਰ ਦਿਆਂ ਦੁਨੀਆ ਤੋਂ ਵੀ ਡਰ ਲੱਗਦਾ ਹੈ। ਦੁਨੀਆ ਤਾਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਊਗੀ ਵੀ ਨੂੰਹ ਤੇ ਮੈਲੀ ਅੱਖ ਰੱਖੀ ਬੈਠਾ ਗਾ। ਹੁਣ ਕਰਾਂ ਕੀ, ਮਰਦੇ ਨੂੰ ਕੈਲੇ ਨੂੰ ਅੱਕ ਚੱਬਣਾ ਪਊਗਾ। ਊਂ ਤਾਂ ਸਹੁਰੀ ਮੇਰੇ ਕੁੜੀਆਂ ਵਰਗੀ ਹੈਗੀ, ਕੀ ਕਰਾਂ, ਮਜਬੂਰ ਹੋ ਰਿਹਾ ਮੈਂ ਵੀ। ਹੁਣ ਮੁੰਡਾ ਸਾਲਾ ਕਿੱਦੇ ਦਾ ਵਿਆਹ ਹੈ, ਨਾ ਕੋਈ ਜਵਾਕ ਜੱਲਾ ਹੋਇਆ ਇਹਦੇ। ਦੁਨੀਆ ਤਾਂ ਮੂੰਹ ਮਾਰਨੀ ਹੈ, ਦੁਨੀਆ ਦੀ ਵੀ ਸੰਗ ਲੱਗਦੀ ਹੈ ਸਾਲੀ। ਕੀ ਕਰੀਏ ਕਹਿ ਲਿਆ, ਮਜਬੂਰੀਆਂ ਮਾਰ ਦਿੰਦੀਆਂ ਬੰਦੇ ਨੂੰ। ਹੁਣ ਮੁੰਡੇ ਤੇ ਐ ਨਹੀਂ ਪਤਾ ਕਿੰਨਾ ਕੁ ਪੈਸਾ ਲੱਗੂਗਾ। ਬਿਮਾਰ ਤਾਂ ਹੋ ਗਿਆ ਸਾਲਾ ਸੱਜਰੇ ਨੂੰ, ਮੰਨੀ ਨਹੀਂ ਕਦੇ ਗੱਲ ਮੇਰੀ। ਊਂ ਹੀ ਕਹਿੰਦਾ ਰਹਿੰਦਾ, ਊਂ ਹੀ ਬੋਲੀ ਜਾਂਦਾ ਬੁੜਾ, ਤੂੰ ਹੀ ਬੋਲੀ ਜਾਂਦਾ। ਆ ਮਾੜੇ ਕੰਮਾਂ ਦੇ ਮਾੜੇ ਨਤੀਜੇ ਨਿਕਲੇ ਅੱਜ। ਜੇ ਹੁਣ ਸਹੁਰੀ ਇਹਦੇ ਕੋਈ ਜਵਾਕ ਜੱਲਾ ਹੋਇਆ ਹੁੰਦਾ ਰਹਿ ਜਾਂਦੀ, ਹੁਣ ਇਹਦਾ ਇਹ ਨਹੀਂ ਪਤਾ ਚੱਕ ਕੇ ਡੰਡਾ ਡੋਰੀ ਆ ਉਹਦੇ ਪੇਕੀ ਵਗ ਜੇ। ਹੈਂ, ਹੁਣ ਜੇ ਮਾੜਾ ਮੋਟਾ ਕੋਈ ਹੱਥ ਧਰਾਂਗੇ ਇਹਦੇ ਤਾਂ ਕੀ ਪਤਾ ਰਹੀ ਜਾਵੇ ਕਹਿ ਲਿਆ। ਹੈਂ, ਮੈਨੂੰ ਕਰਨਾ ਪਊ ਸਾਰਾ ਕੁਛ। ਕਹਿ ਲਿਆ ਤੇਰੇ ਗਲ ਪੈ ਗਿਆ, ਢੋਲ ਵਜਾਉਣਾ ਪਊ।
ਐਵੇਂ ਤਾਂ ਲੋਟ ਨਹੀਂ ਆਉਂਦਾ ਫਿਰ ਹੁਣ। ਚੱਲ ਇਹਦੇ ਨਾਲ ਮੈਂ ਰਾਇਵਾੜੀ ਕਰੂੰਗਾ। ਊਂ ਸਹੁਰੀ ਕਿਤੇ ਕਿਤੇ ਹੋਰ ਨਾ ਪੰਗਾ ਛੇੜ ਦੇ। ਨਾਲੇ ਪਰਿਵਾਰ ਨੂੰ ਦੱਸ ਦੇ ਆਪਦੇ ਨੂੰ ਵੀ ਮੇਰੇ ਨਾਲ ਤਾਂ ਬਾਪੂ ਐਂ ਕਰ ਗਿਆ। ਮੂੰਹ ਬੰਨਣਾ ਪਊਗਾ ਪਹਿਲਾਂ ਇਹਦਾ, ਮੂੰਹ ਬੰਨ ਕੇ ਗੱਲ ਫੇਰ ਕਰਨੀ ਪਊ ਇਹਦੇ ਨਾਲ। ਚੱਲ ਕਹਿ ਲਿਆ, ਤੇਰੀ ਵੀ ਮਜਬੂਰੀ ਐ, ਉਹਦੀ ਵੀ ਮਜਬੂਰੀ ਬਣ ਜੂ। ਕਿਹਦਾ ਜੀ ਕਰਦਾ ਹੁੰਦਾ ਨੂੰਹ ਤੇ ਮੈਲੀ ਅੱਖ ਰੱਖਣ ਦਾ, ਹੈਂ? ਚੱਲ ਫਿਰ ਮੈਂ ਉਹਦੇ ਨਾਲ ਕੋਈ ਰਾਇਵਾੜੀ ਕਰਾਂ। ਆਹ ਪੋਹੇ ਦਾ ਪਾਣੀ ਪੂਣੀ ਮੰਗਾਉਣਾ ਸਹੁਰੀ ਤੋਂ। ਓਏ ਸ਼ੇਰਾ, ਪਾਣੀ ਪੂਣੀ ਲਿਆ ਦੇ ਘੁੱਟ।
ਲਈ ਬਾਪੂ।
ਓਏ ਲਿਆ ਸ਼ੇਰਾ, ਦੇਖਦੇ ਆ ਫੋਨ ਫਾਨ ਲਾਉਣੇ ਆ ਮੁੰਡੇ ਨੂੰ ਵੀ ਕਿਵੇਂ ਐ। ਨੂੰਹ ਤਾਂ ਚੰਗੀ ਐ ਸਾਲੀ, ਨੂੰਹ ਮਾੜੀ ਨਹੀਂ ਸੀ, ਨਹੀਂ ਤਾਂ ਅੱਜ ਨੂੰ ਕਿਸੇ ਨਾਲ ਮਾੜੀ ਹੋ ਜਾਂਦੀ, ਜੇ ਨਹੀਂ ਮਾੜੀ ਹੋਣਾ ਹੁੰਦਾ। ਚੰਗੀ ਮੰਨ ਜਿਹੜੀ ਰੇ ਮੇਰੇ ਮੁੰਡੇ ਦੇ ਕੱਟੀ ਜਾਂਦੀ ਹੈਗੀ। ਬਹੁਤ ਟਾਈਮ ਹੋ ਗਿਆ ਵਿਚਾਰੀ ਨੂੰ, ਚੰਗੀ ਮੰਨ ਨੂੰਹ ਨੂੰ। ਅੱਜ ਕੱਲ੍ਹ ਦੀਆਂ ਨੂੰਹਾਂ ਤਾਂ ਬਹੁਤ ਤੇਜ਼ ਆ ਗਈਆਂ, ਇਹ ਭੋਲੀ ਭਾਲੀ ਐ ਸਹੁਰੀ, ਗੱਲਾਂ 'ਚ ਆ ਜਾਂਦੀ ਐ।
ਆ ਲੈ ਬਾਪੂ ਪਾਣੀ।
ਓਏ ਮੈਂ ਤੈਨੂੰ ਐਂ ਕਹਿੰਦਾ ਸੀ ਸ਼ੇਰਾ।
ਹਾਂ।
ਫੋਨ ਫਾਨ ਲਾ ਕੇ ਪੁੱਛ ਲੈ ਤੇਰੀ ਬੇਬੇ ਨੂੰ, ਕੀ ਕਹਿੰਦਾ?
ਪੁੱਛਿਆ ਸੀਗਾ। ਲਾਇਆ ਸੀਗਾ ਫੋਨ, ਹੁਣ ਤਾਂ ਠੀਕ ਆ।
ਠੀਕ ਐ?
ਹਾਂ।
ਛੁੱਟੀ ਛੁੱਟੀ ਕਦੋਂ ਦੇਣਗੇ ਸ਼ੇਰਾ?
ਛੁੱਟੀ ਤਾਂ ਹਲੇ 4-5 ਦਿਨ ਲੱਗ ਜਾਣਗੇ ਬਾਪੂ।
ਅੱਛਾ।
ਹਾਂ।
4-5 ਦਿਨ ਲੱਗਣਗੇ।
ਹੂੰ।
ਚੱਲ ਫਿਰ ਤੂੰ ਮੈਨੂੰ ਐਂ ਕਰੀ, ਟੂਮਾ ਟਾਮਾ ਦੇ ਨੀ ਸ਼ੇਰਾ, ਮੈਂ ਫਿਰ ਹੋਰ ਕੀ ਆ, ਗਹਿਣੇ ਗੁਹਣੇ ਕਰ ਦੂੰਗਾ।
ਕੋਈ ਨਾ, ਟੂਮਾ ਤਾਂ ਲੈ ਜੀ ਬਾਪੂ, ਮੈਂ ਨਾ ਤੇਰੇ ਨਾਲ ਗੱਲ ਕਰਨੀ ਸੀ।
ਕਿਵੇਂ?
ਮੈਂ ਨਾ ਪਿੰਡ ਜਾਣਾ ਸੀਗਾ।
ਓਏ ਪਿੰਡ ਕੀ ਕਰੇਂਗੀ ਸ਼ੇਰਾ?
ਬਾਪੂ, ਉਰੇ ਰਹਿ ਕੇ ਮੈਂ ਕਰੂੰਗੀ ਕੀ?
ਓਏ ਮੈਂ ਤੈਨੂੰ ਗੱਲ ਦੱਸਦਾ ਸ਼ੇਰਾ, ਪਿੰਡ ਨਾ ਜਾ, ਘਰ ਖਰਾਬ ਹੋ ਜੂ ਸਾਡਾ।
ਬਸ ਬਾਪੂ, ਹੁਣ ਨੀ ਮੈਂ ਰਹਿਣਾ ਹੈਗਾ ਉਰੇ।
ਓਏ ਗੱਲ ਕੀ ਹੋ ਗਈ ਸ਼ੇਰਾ?
ਕੁਛ ਨੀ ਬਾਪੂ, ਬਸ ਮੈਂ ਨਾ ਮੇਰੀ ਮੰਮੀ ਨੂੰ ਫੋਨ ਲਾਤਾ ਸੀਗਾ, ਉਹ ਅੱਜ ਆ ਜੂਗੀ।
ਓਏ ਮੇਰੇ ਸ਼ੇਰਾ, ਐ ਨਹੀਂ ਕਰਦੇ ਹੁੰਦੇ, ਤੇਰਾ ਜੀ ਲੱਗ ਜੂਗਾ, ਕੋਈ ਗੱਲ ਨਹੀਂ।
ਨਹੀਂ ਬਾਪੂ, ਮੇਰਾ
ਕੋਈ ਨਹੀਂ, ਮੁੰਡਾ ਘਰੇ ਆ ਜੂ, ਤੇਰਾ ਜੀ ਲੱਗਣ ਲੱਗ ਜੂਗਾ।
ਉਹਦਾ ਕੀ ਪਤਾ ਬਾਪੂ, ਕਿੰਨੇ ਦਿਨ ਹੋ ਗਏ, ਮਹੀਨਾ ਹੋ ਗਿਆ।
ਸਾਡੀ ਨਿਉ ਜੜ ਰਹਿ ਜੂਗੀ। ਮੇਰਾ ਸ਼ੇਰ ਬਣ ਕੇ, ਐ ਨਹੀਂ ਗੱਲਾਂ ਕਰਦੇ ਹੁੰਦੇ।
ਉਹਦਾ ਮਹੀਨਾ ਹੋ ਗਿਆ ਪਏ ਨੂੰ, ਉਹਦਾ ਕੀ ਪਤਾ ਕਦ ਠੀਕ ਹੋਊਗਾ, ਕਦ ਨਾ ਹੋਊਗਾ।
ਓਏ ਹੋ ਜੂ ਸਹੁਰੀਏ, ਤੈਨੂੰ ਕੀ ਕਾਹਲ ਜਦੋਂ ਮੈਂ ਹੈਗਾਗਾ।
ਬਸ ਬਾਪੂ, ਮੈਂ ਰਹਿਣਾ ਨੀ ਹੈਗਾ।
ਤੇਰੇ ਪਿਓ ਵਰਗਾ ਮੈਂ ਹੈਗਾ ਤੇਰਾ ਧਿਆਨ ਰੱਖਣ ਨੂੰ। ਤੈਨੂੰ ਘਾਟ ਆ ਕਾਸੇ ਦੀ?
ਮੇਰੇ ਨਾਲ ਤਾਂ ਨਾ ਰੋਜ਼ ਕੁਛ ਹੁੰਦਾ, ਉਧਰੋਂ ਬੀਬੀ ਲੱਗ ਜਾਂਦੀ, ਉਧਰੋਂ ਤੂੰ ਲੱਗ ਜਾਣਾਗਾ।
ਉਹ ਮੈਨੂੰ ਐ ਦੱਸ, ਤੈਨੂੰ ਕੋਈ ਘਾਟ ਆ ਕਾਸੇ ਦੀ? ਐਡਾ ਵੱਡਾ
ਘਾਟ ਨਹੀਂ, ਬਸ ਬਾਪੂ, ਮੈਂ ਤਾਂ ਜਾਣਾ, ਮੈਂ ਤੈਨੂੰ ਕਹਿਤਾ, ਮੈਨੂੰ ਪੈਸੇ ਦੇ ਦੇ, ਮੈਂ ਕੱਲ ਨੂੰ ਪਿੰਡ ਜਾਣਾ।
ਓਏ ਐਡਾ ਵੱਡਾ ਘਰ ਐ, ਐਡਾ ਵੱਡਾ ਜੁਗਾੜ ਐ, ਸਾਰਾ ਸਾਡਾ ਬਰਬਾਦ ਹੋ ਜੂ ਮਗਰੋਂ ਜਦੋਂ ਤੂੰ ਬਾਗੀ।
ਮੇਰੀ ਵੀ ਮਜਬੂਰੀ ਹੈ ਬਾਪੂ, ਮੈਂ ਕੀ ਕਰਾਂ?
ਓਏ ਕੋਈ ਨਹੀਂ ਸ਼ੇਰਾ, 2-3 ਦਿਨ ਜੀ ਲੱਗਣ ਲੱਗ ਜੂ ਤੇਰਾ, ਐ ਨਹੀਂ ਕਰਦੇ ਹੁੰਦੇ।
ਹੁਣ ਲੋਕ ਵੀ ਤਾਨੇ ਮਾਰਨ ਲੱਗ ਗਏ ਜਵਾਕ ਦੇ, ਮੈਂ ਕੀ ਕਰਦੀ ਹਾਂ?
ਓਏ ਸਾਰਾ ਕੁਝ ਹੋ ਜੂਗਾ।
ਕੀ ਪਤਾ ਤੁਹਾਡੇ ਮੁੰਡੇ 'ਚ ਹੀ ਕਮੀ ਹੋਵੇ ਕੋਈ।
ਓਏ ਕੋਈ ਕੋਈ ਗੱਲ ਨਹੀਂ ਸ਼ੇਰਾ, ਦਵਾਈਆਂ ਦਵੂਈਆਂ ਦਵਾ ਦਾਂਗੇ, ਬਹੁਤ ਦਵਾਈਆਂ ਮਿਲਦੀਆਂ।
ਮੇਰੇ 'ਚ ਤਾਂ ਉਹੀ ਕਮੀਆਂ ਕੱਢੀ ਜਾਂਦੇ ਹੋ। ਬਾਪੂ, ਦਵਾਈਆਂ ਖਾ ਖਾ ਕੇ ਤਾਂ ਮੈਂ ਆਪਦਾ ਢਿੱਡ ਫੂਕ ਰੱਖਿਆ ਹੈਗਾ, ਤੇ ਕਿੰਨੀਆਂ ਕੁ ਦਵਾਈਆਂ ਖਾਈ ਜਾਊਂਗੀ ਮੈਂ?
ਓਏ ਕੋਈ ਨਹੀਂ, ਕਿਸੇ ਨੂੰ ਸਿਆਣੇ ਡਾਕਟਰ ਨੂੰ ਪੁੱਛਾਂਗੇ ਸ਼ੇਰਾ।
ਕੋਈ ਨਹੀਂ, ਹੋ ਜੂ ਸਾਰਾ ਕੁਛ, ਰੱਬ ਤੇ ਭਰੋਸਾ ਰੱਖੀਦਾ ਹੁੰਦਾ ਹੈ।
ਬਾਪੂ ਬਹੁਤ ਰੱਖ ਲਿਆ, ਹੁਣ ਤਾਂ ਬਹੁਤ ਟਾਈਮ ਹੋ ਗਿਆ।
ਉਹ ਕੋਈ ਨਹੀਂ ਕਰਦਾ।
8 ਸਾਲ ਹੋ ਗਏ ਮੈਨੂੰ ਦਵਾਈਆਂ ਖਾਂਦੀ ਨੂੰ।
ਕੋਈ ਨਹੀਂ।
ਮੇਰੀ ਦੇਹ ਵੀ ਗਲ ਗਈ ਸਾਰੀ ਦਵਾਈਆਂ ਨਾਲ।
ਕੋਈ ਨਹੀਂ ਸ਼ੇਰਾ, ਸਰ ਤੈਨੂੰ ਸਾਰਾ ਕੁਝ ਕਰਾਂਗੇ, ਤੇਰੀ ਦੇਖਭਾਲ ਸਾਰੀ ਕਰਵਾਵਾਂਗੇ। ਮੇਰੇ ਸ਼ੇਰ ਇਹੋ ਜਿਹਾ ਕੰਮ ਨਹੀਂ ਕਰਦੇ ਹੁੰਦੇ।
ਚੱਲ ਠੀਕ ਹੈ ਬਾਪੂ, ਮੈਂ ਤਾਂ ਜਾਣੀ ਹਾਂ।
ਚੱਲ ਕੋਈ ਨਹੀਂ, ਬਹਿ ਜਾ ਅੰਦਰ ਜਾ ਕੇ ਪੱਖੇ ਥੱਲੇ। ਸੌਰੀ, ਇਹਦਾ ਵੀ ਮਨ ਨਹੀਂ ਲੱਗਦਾ, ਕੀ ਕਰੇ ਵਿਚਾਰੀ, ਬਹੁਤ ਟਾਈਮ ਹੋ ਗਿਆ ਵਿਆਹੀ ਨੂੰ। ਦਿਲ ਤੇ ਗੱਲ ਲੱਗ ਜਾਂਦੀ ਹੈ ਖਰ ਬੰਦੇ ਦੇ ਕਹਿ ਲਿਆ। ਚੱਲ ਕੋਈ ਨਹੀਂ, ਗੱਲ ਉਹ ਆਪਾਂ ਨੂੰ ਹੱਲ ਕਰਨਾ ਪਊ ਕਹਿ ਲਿਆ। ਜੇ ਸਾਲਿਆ ਕੰਮ ਹੱਥੋਂ ਬਾਹਰ ਹੋ ਗਿਆ ਕਹਿ ਲਿਆ, ਘਰ ਖਰਾਬ ਹੋ ਜੂ ਆਪਣਾ ਹੈਂ। ਚੱਲ ਕੋਈ ਨਹੀਂ, ਇਹਦੇ ਨਾਲ ਕਰਦਾ ਮੈਂ ਬਹਿ ਕੇ ਰਹਿ। ਮੈਂ ਕਹਿ ਲਿਆ ਮੈਨੂੰ ਜਾਣਾ ਹੀ ਪਊਗਾ ਕੰਜਰ ਦਿਆ, ਤੂੰ ਤਾਂ ਇਹਦੇ ਜਮਾਕ ਜੱਲਾ ਹੋਣਾ ਹੀ ਨਹੀਂਗਾ, ਮੈਨੂੰ ਅੱਕ ਚੱਬਣਾ ਪਊਗਾ। ਅੱਜ ਦੇਖਦਾ ਹੁਣ, ਮੁੰਡਾ ਤਾਂ ਕੰਜਰ ਦਾ ਇੱਥੇ ਹਸਪਤਾਲ 'ਚ ਪਿਆਗਾ। ਦੇਖਦਾ ਮੈਂ ਕਿੰਨੇ ਦੀ ਕਿੱਥੇ ਪਈ ਹੈਗੀ, ਬੈਡਾਂ ਮੁੰਡਾਂ ਤੇ ਤਾਂ ਨਹੀਂ ਪਈ, ਇੱਧਰ ਹੋਊਗੀ। ਹਾਂ ਪਈ ਹੈ ਸੌਰੀ। ਇਹਦਾ ਵੀ ਮਨ ਨਹੀਂ ਲੱਗਦਾ ਕੰਜਰ ਦਿਆ ਕਹਿ ਲਿਆ। ਸੁੱਕੂਗੀ ਅੱਗੇ ਨੂੰ, ਮੋਟੀ ਚਿੱਟੀ ਗੋਰੀ ਹੁੰਦੀ ਸੀ ਕੰਜਰ ਦਿਆ। ਓਏ ਕਿਵੇਂ ਐ? ਓਏ ਸਹੁਰੀਏ ਪਈ ਐ ਨੀਂਦ ਚ।
ਬਾਪੂ ਤੂੰ ਉਰੇ ਕੀ ਕਰਦਾ?
ਓਏ ਬਾਪੂ ਦਾ ਹੁਣ ਅੱਖ ਚੱਬਣੀ ਪਊਗਾ, ਤੇਰਾ ਜੀ ਲੱਗਣ ਲੱਗ ਜੂ।
ਤੂੰ ਸਿੱਧਾ ਸਿੱਧਾ ਬੋਲ ਬਾਪੂ, ਕੀ ਕਰਨ ਆਇਆ ਕਮਰੇ 'ਚ?
ਲੈ ਹੋਰ ਹੁਣ। ਓਏ ਬਾਪੂ ਨੂੰ ਬਕਰਾ ਦੇ ਦੇ।
ਬਾਪੂ ਤੈਨੂੰ ਕੀ ਰਾਹ ਚਾਹੀਦਾ?
ਤੈਨੂੰ ਪਤੀ ਐ, ਤੂੰ ਕਿਹੜਾ ਨਿਆਣੀ ਐ।
ਬਾਪੂ ਤੂੰ ਮਾੜੀ ਮੋਟੀ ਨਾ ਸ਼ਰਮ ਕਰ ਲੈ।
ਓਏ ਸ਼ਰਮ ਕਾਹਦੀ ਐ?
ਉਹ ਤਾਂ ਹਸਪਤਾਲ 'ਚ ਪਿਆ ਗਾ, ਹੁਣ ਤੂੰ ਉਹਦਾ ਫਾਇਦਾ ਚੱਕਦਾਗਾ।
ਓਏ ਫਾਇਦੇ ਕਾਹਦੇ ਐ, ਕੋਈ ਨਿਉ ਜੜ ਰਹਿ ਜੂ।
ਤੂੰ ਬਾਪੂ ਬਾਹਰੇ ਵਗ ਜਾ, ਮੈਂ ਕੁਛ ਆਹ ਨਹੀਂ ਕਰਨਾ ਹੈਗਾ, ਮੇਰਾ ਮਨ ਨਹੀਂ ਲੱਗਦਾ, ਪਹਿਲੇ ਮੇਰਾ ਮਨ ਅੱਕਿਆ ਪਿਆ।
ਓਏ ਮਨ ਤੇਰਾ ਮੈਂ ਲੱਗਣ ਲਾ ਦੂੰ।
ਮੈਂ ਨਾ ਮੇਰੇ ਭਰਾ ਨੂੰ ਹੁਣ ਫੋਨ ਲਾ ਦੇਣਾਗਾ, ਫਿਰ ਚੱਕ ਹੀ ਜਾਏਗਾ।
ਓਏ ਭਰਾ ਤੋਂ ਕੀ ਲੈਣਾ ਮੈਂ, ਤੂੰ ਹੋਣ ਵਾਲੀ ਮਨ, ਤੇਰਾ ਮਨ ਲੱਗਣ ਲੱਗ ਓਏ ਲੋਕਾਂ ਤੋਂ ਆਪਾਂ ਖੱਖੜੀਆਂ ਲੈਣੀਆਂ, ਨਿਉ ਜੜ ਰਹਿ ਜੂਗੀ।
ਲੋਕ ਕੀ ਕਹਿਣਗੇ ਬਾਪੂ ਫਿਰ? ਲੋਕ ਅਗਲਾ ਐਂ ਕਹੂਗਾ ਵੀ ਇਹ ਬੰਦਾ ਤਾਂ ਉੱਥੇ ਪਿਆ, ਇਹ ਸਹੁਰੇ ਨਾਲ ਉਹ ਕਰ ਰਹੀ ਹੈ।
ਓਏ ਸਿਆਣੀ ਬਣ ਜਾ, ਮੰਨ ਲੈ ਮੇਰੀ ਗੱਲ, ਨਾਲੇ ਤੇਰੀ ਜ਼ਿੰਦਗੀ ਬਰਬਾਦ, ਨਾਲੇ ਸਾਡੀ ਜ਼ਿੰਦਗੀ ਬਰਬਾਦ। ਸੋਚਣ ਵਾਲੀ ਗੱਲ ਐ ਸ਼ੇਰਾ।
ਸਹੀ ਗੱਲ ਤਾਂ ਸਹੀ ਹੈ ਨਾ। ਚੱਲ ਦੇਖਦੇ ਹਾਂ। ਚੱਲ ਕੋਈ ਨੀ ਬਾਪੂ, ਦੇਖਦੇ ਨੇ।
ਦੇਖਣਾ ਕੀ ਐ, ਮੈਂ ਪੜਦਾ ਛੱਡਦਾ ਨਾ ਹੈਂ।
ਠੀਕ ਹੈ।
ਹੋ ਮਾੜੀ ਲੋਟ ਆ ਇੱਧਰ ਨੂੰ, ਲੋਟ ਲੈ ਹੁਣ, ਠੀਕ ਐ?
ਹਾਂ ਬਾਪੂ ਠੀਕ।
ਹਾਂ।
ਹਾਂ ਹਾਂ ਠੀਕ ਹੈ।
ਬਣ ਗਿਆ ਕੰਮ?